ਹਾਂਜੀ, ਪਿਛਲੀ ਵਾਰ ਨਾ ਆਪਾਂ ਵੀਡੀਓ ਪਾਈ ਸੀ ਤੇ ਜਿਹੜੀ ਵੀਡੀਓ ਪਾਈ ਸੀ ਉਹ ਆਪਾਂ ਵੀਡੀਓ ਪਾਈ ਸੀ ਵੀ ਬੈਲਟ ਦੇ ਵਿੱਚ ਛਾਂਟ ਕਿੰਨੀ ਪਾਉਣੀ ਹੈਗੀ। ਤੇ ਜਦੋਂ ਆਪਾਂ ਇਹ ਵੀਡੀਓ ਪਾਈ ਆ, ਉਦੋਂ ਬਾਅਦ ਬਹੁਤ ਭੈਣਾਂ ਦੇ ਕਮੈਂਟ ਆਏ ਆ। ਤੇ ਜਦੋਂ ਕਮੈਂਟ ਆਇਆ ਫਿਰ ਆਪਾਂ ਸੋਚਿਆ ਵੀ ਜੇ ਤਾਂ ਆਪਾਂ ਇਦਾਂ ਹੀ ਜਵਾਬ ਦਿੱਤਾ, ਦੇਖੋ ਫਿਰ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਣਾ, ਤਾਂ ਵੀ ਕਿਉਂ ਨਾ ਵੀ ਆਪਾਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿਖਾਈਏ, ਸਮਝਾਈਏ ਵੀ ਤਾਂ ਸਾਨੂੰ ਜਿਹੜੀ ਉਹ ਗੱਲ ਆ ਉਹ ਪਕੜ ਚ ਆ ਸਕੇ। ਹੁਣ ਆਪਾਂ ਦੱਸਦੇ ਆ ਵੀ ਜਿਹੜੀ ਆਪਾਂ ਉਹ ਛਾਂਟ ਪਾਈ ਆ ਵੀ ਆਪਾਂ ਕਿਉਂ ਪਾਉਣੇ ਆ, ਵੀ ਵੈਸੇ ਤਾਂ ਆਪਾਂ ਦੇਖੋ ਪੌਂਚਿਆਂ ਦੇ ਵਿੱਚ ਵੀ ਛਾਂਟ ਪਾਉਣੇ ਆ, ਵੀ ਬੈਲਟ ਦੇ ਵਿੱਚ ਛਾਂਟ ਆਪਾਂ ਕਿਉਂ ਪਾਉਣੇ ਆ, ਉਹ ਆਪਾਂ ਤੁਹਾਨੂੰ ਦੱਸਦੇ ਆ। ਜਿਵੇਂ ਕਿ ਦੇਖੋ ਹੁੰਦਾ ਭਾਰੀ ਨਾਪ, ਜਿਵੇਂ ਜੇ ਕੋਈ ਛੋਟਾ ਨਾਪ ਆ ਚਲੋ ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਆਪਾਂ ਨਹੀਂ ਪਾਉਂਦੇ। ਜੇ ਭਾਰੀ ਨਾਪ ਹੁੰਦਾਗਾ, ਫੁੱਲ ਭਾਰੀ ਹੈਵੀ ਨਾਪ ਹੁੰਦਾਗਾ, ਉਹ ਜਦੋਂ ਆਪਾਂ ਦੇਖਦੇ ਹਾਂ ਦੇਖੋ ਵੀ ਜਿਹੜੀ ਉਹਨਾਂ ਦੀ ਦੇਖੋ ਸਲਵਾਰ ਹੁੰਦੀ ਆ ਉਹ ਨਾ ਪੌਂਚੇ ਦੇ ਉੱਤੇ ਡਿੱਗਦੀ ਆ। ਚਾਹੇ ਆਪਾਂ ਕਿੰਨਾ ਮਰਜ਼ੀ ਪੌਂਚੇ ਦੇ ਉੱਪਰ ਛਾਂਟ ਪਾ ਦਈਏ ਫੇਰ ਵੀ ਜਿਹੜੀ ਸਲਵਾਰ ਆ ਉਹ ਪੌਂਚੇ ਤੇ ਡਿੱਗਦੀ ਆ, ਕਿਉਂਕਿ ਦੇਖੋ ਜਦੋਂ ਭਾਰੀ ਨਾਪ ਹੁੰਦਾ, ਪੇਟ ਵੱਡਾ ਹੁੰਦਾ ਤੇ ਜਿਹੜੀ ਸਲਵਾਰ ਆ ਦੇਖੋ ਉਹ ਪੌਂਚੇ ਦੇ ਉੱਪਰ ਡਿੱਗਣ ਲੱਗ ਜਾਂਦੀ ਆ। ਉਹਦੇ ਕਾਰਨ ਦੇਖੋ ਜਿਹੜੀ ਆਪਾਂ ਸਲਵਾਰ ਆ ਉਹ ਆਪਾਂ ਪੌਂਚੇ ਦੇ ਵਿੱਚ ਵੀ ਪਾਉਣੇ ਆ, ਬੈਲਟ ਦੇ ਵਿੱਚ ਵੀ ਪਾਉਣੇ ਆ। ਜਿਹੜੀ ਦੇਖੋ ਆਪਾਂ ਪੌਂਚੇ ਦੇ ਵਿੱਚ ਪਾਉਣੇ ਆ ਉਹ ਆਪਾਂ ਅੱਧੇ ਪੌਣੇ ਇੰਚ ਦੀ ਪਾਉਂਦੇ ਆਂਗੇ। ਤੇ ਜਦੋਂ ਹੁਣ ਅੱਧੇ ਪੌਣੇ ਇੰਚ ਦੀ ਆਪਾਂ ਜਿਹੜੀ ਬੈਲਟ ਦੇ ਵਿੱਚ ਛਾਂਟ ਹੁੰਦੀ ਆ ਉਹ ਆਪਾਂ ਪਾ ਦਿੰਦੇ ਆ। ਉਸ ਤੋਂ ਬਾਅਦ ਵੀ ਦੇਖੋ ਫਿਰ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਜਿਹੜੀ ਸਲਵਾਰ ਆ ਉਹ ਬੈਲਟ ਵੀ ਪੌਂਚੇ ਦੇ ਉੱਪਰ ਡਿੱਗਦੀ ਆ। ਤਾਂ ਫਿਰ ਆਪਾਂ ਕੀ ਕਰਨੇ ਆ, ਆਪਾਂ ਅੱਧਾ ਇੰਚ ਦੀ ਜਿਹੜੀ ਛਾਂਟ ਆ ਉਹ ਆਪਾਂ ਬੈਲਟ ਦੇ ਵਿੱਚ ਪਾ ਦਿੰਦੇ ਆਂਗੇ। ਉਹਦੇ ਕਾਰਨ ਦੇਖੋ ਜਿਹੜਾ ਹੁਣ ਭਾਰੀ ਨਾਪ ਹੁੰਦਾ ਵੀ ਜਿਹੜੀ ਉਹ ਸਲਵਾਰ ਆ ਵੀ ਉਹ ਪੌਂਚੇ ਦੇ ਉੱਪਰ ਨਹੀਂ ਡਿੱਗਦੀ, ਉਹਨਾਂ ਦੀ ਬਹੁਤ ਵਧੀਆ ਸਲਵਾਰ ਦੀ ਕਰੀਜ ਬਣਦੀ ਹੈਗੀ। ਬੈਕ ਸਾਈਡ ਜਿਹੜੀ ਸਿਲਾਈ ਹੁੰਦੀ ਆ ਉਹ ਵੀ ਸੈੱਟ ਹੋ ਜਾਂਦੀ ਹੈ ਤੇ ਜਿਹੜੀ ਦੇਖੋ ਕਰੀਜ ਹੁੰਦੀ ਆ ਉਹ ਵੀ ਬਹੁਤ ਵਧੀਆ ਸੈੱਟ ਆਉਂਦੀ ਹੈਗੀ, ਇਹ ਜਿਹੜੀ ਆਪਾਂ ਪੌਂਚੇ ਦੇ ਵਿੱਚ ਛਾਂਟ ਪਾਉਣੇ ਆ ਉਹਦੇ ਕਾਰਨ, ਤੇ ਨਾਲ ਦੀ ਨਾਲ ਜਿਹੜੀ ਆਪਾਂ ਬੈਲਟ ਦੇ ਵਿੱਚ ਛਾਂਟ ਪਾਉਣੇ ਆ ਉਹਦੇ ਕਾਰਨ। ਪਰ ਜੇ ਕੋਈ ਛੋਟਾ ਨਾਪ ਹੈਗਾ ਉਹ 'ਚ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ ਵੀ ਬੈਲਟ ਦੇ ਵਿੱਚ ਆਪਾਂ ਨੇ ਛਾਂਟ ਪਾਉਣੀ ਆ। ਇਹ ਜਿਹੜਾ ਆਪਣਾ ਭਾਰੀ ਨਾਪ ਹੁੰਦਾ, ਜਿਵੇਂ ਕਿ ਲਾ ਲਓ 20 ਤੋਂ ਲਾ ਕੇ 25 ਤੱਕ ਲਾ ਲਓ, 30 ਤੱਕ ਲਾ ਲਓ, ਛਾਤੀ ਦਾ ਨਾਪ ਹੁੰਦਾ, ਇਦਾਂ ਦੇ ਭਾਰੀ ਨਾਪ ਹੁੰਦੇ ਆ, ਉਹਨਾਂ ਵਾਸਤੇ ਦੇਖੋ ਇਹ ਆਪਾਂ ਨੂੰ ਛਾਂਟ ਪਾਉਣੀ ਬਹੁਤ ਜ਼ਰੂਰੀ ਆ। ਜੇ ਇਦਾਂ ਦੇ ਦੇਖੋ ਤੁਹਾਡੇ ਕੋਲੇ ਭਾਰੀ ਨਾਪ ਦੇ ਸੂਟ ਹੈਗੇ ਆ, ਆਉਂਦੇ ਆਗੇ ਸਿਲਾਈ ਕਰਨ ਦਾ, ਤੇ ਇਸ ਤਰੀਕੇ ਨਾਲ ਨਾਲੇ ਪੌਂਚੇ 'ਚ ਛਾਂਟ ਪਾ ਦਿਆ ਕਰੋ, ਨਾਲੇ ਤੁਸੀਂ ਬੈਲਟ 'ਚ ਛਾਂਟ ਪਾ ਦਿਆ ਕਰੋ। ਉਹਦੇ ਨਾਲ ਜਿਹੜੀ ਸਲਵਾਰ ਆ ਬਹੁਤ ਵਧੀਆ ਤਿਆਰ ਹੁੰਦੀ ਆ ਤੇ ਕਸਟਮਰ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਜਦੋਂ ਆਪਾਂ ਇਦਾਂ ਦੀ ਸਲਵਾਰ ਤਿਆਰ ਕਰਦੇ ਆ, ਕਿਉਂਕਿ ਉਹਨਾਂ ਦਾ ਭਾਰੀ ਨਾਪ ਹੁੰਦਾ ਤਾਂ ਦੇਖੋ ਆਟੋਮੈਟਿਕ ਹੀ ਜਿਹੜੀ ਸਲਵਾਰ ਆ ਉਹ ਜਾਣੀ ਕਿ ਪੌਂਚੇ ਦੇ ਉੱਪਰ ਡਿੱਗਦੀ ਆ। ਜਦੋਂ ਆਪਾਂ ਦੇਖੋ ਦੋਨੇ ਤਰਫ ਛਾਂਟ ਪਾ ਦਿੰਨੇ ਆ ਤਾਂ ਉਹ ਸਲਵਾਰ ਬਿਲਕੁਲ ਵੀ ਨਹੀਂ ਡਿੱਗਦੀ, ਕਿਉਂਕਿ ਜਿਹੜੀ ਬੈਕ ਸਾਈਡ ਸਿਲਾਈ ਹੁੰਦੀ ਆ ਉਹ ਤਾਂ ਉਦਾਂ ਹੀ ਰਹਿੰਦੀ ਆ ਲੰਬੀ ਸਿਲਾਈ, ਪਰ ਜਿਹੜੀ ਮੂਹਰੋਂ ਕਰੀਜ ਦੀ ਸਿਲਾਈ ਹੁੰਦੀ ਆ ਉਹ ਚੱਕੀ ਜਾਂਦੀ ਹੈਗੀ। ਉਹਦੇ ਕਰਕੇ ਵੀ ਸਲਵਾਰ ਦੀ ਜਿਹੜੀ ਸਿਲਾਈ ਆ ਉਹ ਬਹੁਤ ਵਧੀਆ ਰਹਿੰਦੀ ਆ। ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਵੀ ਪੌਂਚੇ ਦੇ ਨਾਲ ਨਾਲ ਬੈਲਟ ਦੇ ਵਿੱਚ ਛਾਂਟ ਕਿਉਂ ਪਾਉਣੇ ਆ, ਇਹ ਆਪਾਂ ਤੁਹਾਨੂੰ ਸਾਰਾ ਦੱਸਿਆ ਹੈਗਾ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ 'ਚ ਪੁੱਛ ਸਕਦੇ ਹੋ ਤਾਂ ਆਪਾਂ ਤੁਹਾਡਾ ਜਵਾਬ ਜਰੂਰ ਦੇਵਾਂਗੇ ਜੀ। ਇੱਕ ਭੈਣ ਦਾ ਹੋਰ ਜਾਣੀ ਕਿ ਆਪਾਂ ਨੂੰ ਉਹਨਾਂ ਨੇ ਸਵਾਲ ਕੀਤਾ ਸੀਗਾ ਉਹ ਵੀ ਆਪਾਂ ਨਾਲ ਦੀ ਨਾਲ ਇਸ ਵੀਡੀਓ 'ਚ ਦੱਸ ਹੀ ਦਿੰਨੇ ਆਗੇ। ਉਹ ਕਹਿੰਦੇ ਸੀ ਵੀ ਸਾਡੇ ਨਾ ਵੀ ਦੋ ਤਿੰਨ ਵਾਰੇ ਉਹਨਾਂ ਨੇ ਵਿਚਾਰਿਆਂ ਨੇ ਕਮੈਂਟ ਕੀਤਾਗਾ ਤੇ ਕਹਿੰਦੇ ਵੀ ਸਾਡੀ ਸਲਵਾਰ ਬਣੀ ਹੋਈ ਆ, ਭਾਰੀ ਸਲਵਾਰ ਆ, ਵੀ ਉਹਨੂੰ ਹਲਕੀ ਕਿਵੇਂ ਕਰਨਾਗਾ। ਪਹਿਲਾਂ ਊਂ ਤਾਂ ਖੈਰ ਆਪਾਂ ਨੇ ਵੀਡੀਓ ਪਾਈ ਹੋਈ ਹੈਗੀ, ਆਪਾਂ ਦੁਬਾਰਾ ਫੇਰ ਦੱਸ ਦਿੰਨੇ ਆਗੇ। ਜੇ ਤੁਹਾਡੀ ਇਦਾਂ ਦੀ ਕੋਈ ਭਾਰੀ ਸਲਵਾਰ ਹੁੰਦੀ ਹੈਗੀ ਤਾਂ ਤੁਸੀਂ ਨੂੰ ਕੀ ਕਰਨਾ, ਪਹਿਲਾਂ ਨੂੰ ਉਧੇੜਨਾ, ਬੈਲਟ ਪੱਟਣਾ, ਉਧੇੜਨਾ ਸਲਵਾਰ ਨੂੰ ਸਾਰੀ ਨੂੰ। ਉਸ ਤੋਂ ਬਾਅਦ ਜਿਹੜਾ ਝੋਲੀ ਦਾ ਕੱਪੜਾ ਹੁੰਦਾ ਉਹ ਤੁਸੀਂ ਕੱਢ ਦੇਣਾ। ਜਿੰਨੀ ਤੁਹਾਨੂੰ ਹਲਕੀ ਸਲਵਾਰ ਚਾਹੀਦੀ ਹੈ ਓਨਾ ਤੁਸੀਂ ਘੇਰ ਰੱਖ ਲਓ। ਉਦੋਂ ਬਾਅਦ ਤੁਸੀਂ ਝੋਲੀ ਦੀ ਸਿਲਾਈ 10 ਇੰਚ ਰੱਖ ਲਓ, ਠੀਕ ਆ ਜੀ। ਬਾਕੀ ਜਿਹੜੀ ਦੇਖੋ ਜਿਹੜੀ ਰੇਵ ਸਿਲਾਈ ਹੁੰਦੀ ਹੈ ਨਾ ਝੋਲੀ ਦੀ, ਫਿਰ ਉਹ ਛਾਂਟੀ ਜਾਓ। ਇਸ ਤਰੀਕੇ ਨਾਲ ਆਪਾਂ ਜਿਹੜੀ ਭਾਰੀ ਸਲਵਾਰ ਆ ਉਹਨੂੰ ਵੀ ਹਲਕੀ ਕਰ ਸਕਦੇ ਆਂਗੇ, ਠੀਕ ਹੈ ਜੀ। ਇਹ ਆਪਣੀ ਅੱਜ ਦੀ ਵੀਡੀਓ।